ਇੱਕ ਆਪਾਂ ਨੂੰ ਹੁਣੇ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਇੱਥੇ ਆਪਣੇ 100 ਫੁੱਟੀ ਦੇ ਗੁਰਦੁਆਰਾ ਸਾਹਿਬ ਹੈ ਜਿਹੜਾ, ਇੱਥੇ ਇਹਨਾਂ ਦੇ ਸ਼ੀਸ਼ੇ ਤੋੜੇ ਗਏ ਸੀਗੇ। ਤੁਰੰਤ ਅਸੀਂ ਇੱਥੇ ਮੌਕੇ ਤੇ ਆ ਕੇ ਇਹਨੂੰ ਚੈੱਕ ਕੀਤਾ ਹੈਗਾ। ਇਹਦੇ ਵਿੱਚ ਨਾ ਇੱਕ ਜੇ ਗੁਰਦੁਆਰਾ ਸਾਹਿਬ ਦੇ ਜਿਹੜੇ ਰੋਡ ਸਾਈਡ ਆ, ਜਿਹੜੇ ਸ਼ੀਸ਼ੇ ਆ ਬਾਹਰ ਰੋਡ ਤੇ ਲੱਗਦੇ ਨੇ, ਤਾਂ ਇੱਕ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਸੀ। ਇੱਕ ਕੋਈ ਸ਼ਰਾਰਤੀ ਆਦਮੀ ਆਉਂਦਾ ਹੈ ਤੇ ਉਹ ਬਾਹਰੋਂ ਹੀ ਸ਼ੀਸ਼ੇ ਤੋੜ ਕੇ ਤੇ ਬਾਹਰੋਂ ਹੀ ਉਹ ਵਾਪਸ ਭੱਜ ਜਾਂਦਾ ਹੈ। ਇਸ ਚੀਜ਼ ਨੂੰ ਅਸੀਂ ਤੁਰੰਤ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਤੇ ਉਸ ਦੀ ਪੜਤਾਲ ਕਰ ਰਹੇ ਹਾਂ। ਜਿੱਦਾਂ ਹੀ ਦੋਸ਼ੀ ਗ੍ਰਿਫਤਾਰ ਹੋ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ। ਕਿ ਇੱਥੇ ਆਪਣੇ 100 ਫੁੱਟੀ ਦੇ ਗੁਰਦੁਆਰਾ ਸਾਹਿਬ ਹੈ ਜਿਹੜਾ, ਇੱਥੇ ਇਹਨਾਂ ਦੇ ਸ਼ੀਸ਼ੇ ਤੋੜੇ ਗਏ ਸੀਗੇ। ਤੁਰੰਤ ਅਸੀਂ ਇੱਥੇ ਮੌਕੇ ਤੇ ਆ ਕੇ ਇਹਨੂੰ ਚੈੱਕ ਕੀਤਾ ਹੈਗਾ। ਇਹਦੇ ਵਿੱਚ ਨਾ ਇੱਕ ਜੇ ਗੁਰਦੁਆਰਾ ਸਾਹਿਬ ਦੇ ਜਿਹੜੇ ਰੋਡ ਸਾਈਡ ਆ, ਜਿਹੜੇ ਸ਼ੀਸ਼ੇ ਆ ਬਾਹਰ ਰੋਡ ਤੇ ਲੱਗਦੇ ਨੇ, ਤਾਂ ਇੱਕ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਸੀ। ਇੱਕ ਕੋਈ ਸ਼ਰਾਰਤੀ ਆਦਮੀ ਆਉਂਦਾ ਹੈ ਤੇ ਉਹ ਬਾਹਰੋਂ ਹੀ ਸ਼ੀਸ਼ੇ ਤੋੜ ਕੇ ਤੇ ਬਾਹਰੋਂ ਹੀ ਉਹ ਵਾਪਸ ਭੱਜ ਜਾਂਦਾ ਹੈ। ਇਸ ਚੀਜ਼ ਨੂੰ ਅਸੀਂ ਤੁਰੰਤ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਤੇ ਉਸ ਦੀ ਪੜਤਾਲ ਕਰ ਰਹੇ ਹਾਂ। ਜਿੱਦਾਂ ਹੀ ਦੋਸ਼ੀ ਗ੍ਰਿਫਤਾਰ ਹੋ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ।